ਵਿੱਚ ਕਿਸੇ ਦਾ ਨਹੀਂ ਹੋਇਆ ਹੋਣਾ। ਔਰ ਮੈਨੂੰ ਇਹ ਵੀ ਗੱਲ ਦੀ ਫੁੱਲ ਯਕੀਨ ਹੈ ਕਿ ਜਿਹੜਾ ਸਾਡਾ ਸਿੱਖ ਸਮਾਜ ਹੈ, ਉਹ ਕਦੇ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ ਕੋਈ ਗਲਤ ਬਿਆਨਬਾਜ਼ੀ ਨਹੀਂ ਕਰ ਸਕਦਾ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਜੇ ਉਹ ਸਭ ਤੋਂ ਵੱਧ ਚੰਗਾ ਸਮਝਦੇ ਸੀ ਤਾਂ ਸਿੱਖ ਧਰਮ ਨੂੰ ਸਮਝਦੇ ਸੀ। ਸਿੱਖ ਧਰਮ ਤੋਂ ਬਾਅਦ ਉਹਨਾਂ ਨੇ ਬੁੱਧ ਧਰਮ ਨੂੰ ਅਪਣਾਇਆ। ਤੋ ਇਸ ਲਈ ਅੱਜ ਸਾਡੇ ਪੰਜਾਬ ਦੀ ਇਸ ਫਿਜ਼ਾ ਦੇ ਵਿੱਚ ਜੇ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ ਹੈ। ਗੁਰੂ ਸਾਹਿਬ ਸਾਡੇ ਰਹਿਣੀ ਬਹਿਣੀ ਦੀ, ਜੋ ਸਾਡੇ ਧਰਮਾਂ ਦੇ ਵਿੱਚ, ਸਾਡੇ ਸੰਸਕਾਰ ਦੇ ਵਿੱਚ ਜੋ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਇਸ ਉੱਤੇ ਇੱਕ ਵੀ ਪੁਆਇੰਟ ਉੱਤੇ ਉਹ ਜੋ ਅੱਗ ਲਾ ਕੇ ਕਹਿੰਦੇ ਡੱਬੂ ਕੰਧ ਤੇ, ਉਹ ਇੱਕ ਵੀ ਪੁਆਇੰਟ ਦੇ ਉੱਤੇ ਖਰਾ ਨਹੀਂ ਉਤਰਦਾ। ਔਰ ਉਸ ਨੂੰ ਮੈਂ ਸਮਝਦਾ ਕਿ ਪੰਜਾਬ ਆ ਕੇ, ਕਿਉਂਕਿ ਬਹੁਤ ਲੰਬਾ ਸਮਾਂ ਬਾਹਰ ਬੈਠੇ ਨੂੰ ਹੋ ਗਿਆ, ਤੇ ਇੱਕ ਕਾਮਰੇਡਾਂ ਵਾਲੀ ਮੈਨੂੰ ਲੱਗਦਾ ਕਿ ਉਹਦੀ ਸੋਚ, ਜਿਹੜਾ ਕਿ ਇੱਕ ਇਦਾਂ ਦੀ ਸੋਚ ਜੋ ਪਿਛਲੇ ਦਿਨੀ ਇੱਕ ਸਿਰਫਿਰੇ ਵੱਲੋਂ ਦੋ ਫਿਰਕਿਆਂ ਦੇ ਵਿੱਚ ਪਾੜ ਪਾਉਣ ਦੇ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਜਿਹੜੇ ਕਿ ਹੁਣ ਤੱਕ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਸਿਆਸਤਦਾਨ, ਜਿਹੜੇ ਇਕੱਲੇ ਦਲਿਤਾਂ ਦੇ ਨਹੀਂ, ਜਿਨ੍ਹਾਂ ਨੂੰ ਕਿ ਸਾਰਾ ਸਮਾਜ ਇੱਕ ਸਤਿਕਾਰ ਦੀ ਨਜ਼ਰ ਦੇ ਨਾਲ ਦੇਖਦਾ ਹੈ, ਜਿਸ ਨੇ ਕਿ ਆਪਣੇ ਕ੍ਰਾਂਤੀਕਾਰੀ ਵਿਚਾਰਾਂ ਦੇ ਨਾਲ ਇਕੱਲੇ ਦਲਿਤਾਂ ਨੂੰ ਨਹੀਂ, ਇਸਤਰੀ ਜਾਤੀ ਨੂੰ ਵੀ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਐਸੇ ਮਸੀਹਾ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਔਰ ਉਹਨਾਂ ਬਾਰੇ ਇਦਾਂ ਦੀ ਮੰਦੀ ਤੇ ਭੈੜੀ ਸ਼ਬਦਾਵਲੀ ਕਿ ਉਹਨਾਂ ਦੇ ਅਸੀਂ ਜੋ ਆਸਥਾ ਦਾ ਪ੍ਰਤੀਕ ਉਹਨਾਂ ਦੇ ਬੁੱਤ ਲਾਏ ਆ, ਉਹਨਾਂ ਨੂੰ ਤੋੜਨ ਦੀ ਗੱਲ ਕਰਨ ਵਾਲਾ ਵਿਦੇਸ਼ਾਂ ਦੇ ਵਿੱਚ ਬੈਠ ਕੇ ਗੁਰਪਤਵੰਤ ਸਿੰਘ ਪੰਨੂ, ਜਿਹੜਾ ਕਿ ਸਿੱਖ ਕਹਿਲਾਉਣ ਦੇ ਹੀ ਕਾਬਲ ਨਹੀਂ, ਉਹਦੀ ਮੈਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ, ਕਿਉਂਕਿ ਜੋ ਸਿੱਖ ਧਰਮ ਹੈ, ਇਹ ਧਰਮ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ, ਇਸ ਸਿਧਾਂਤ ਦੇ ਉੱਤੇ ਕੰਮ ਕਰਦਾ। ਗਰੀਬਾਂ, ਨਿਮਾਣਿਆਂ, ਨਿਤਾਣਿਆਂ, ਦੱਬੇ ਕੁਚਲਿਆਂ ਨੂੰ ਗਲ ਨਾਲ ਲਾਉਣ ਦੀ ਗੱਲ ਕਰਦਾ।
ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਆ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ, ਜਿੱਥੇ ਨੀਚ ਸਮਾਲੀਅਨ ਤਿੱਥੇ ਨਦਰ ਤੇਰੀ ਬਖਸ਼ੀਸ਼। ਗੁਰੂ ਸਾਹਿਬ ਸਾਨੂੰ ਪੈਰ ਪੈਰ ਤੇ ਗੁਰਬਾਣੀ ਦੇ ਵਿੱਚ ਸਿੱਖਿਆ ਦਿੰਦੇ ਆ ਔਰ ਸਾਨੂੰ ਸਾਰਿਆਂ ਨੂੰ ਏਕਤਾ ਦੇ ਸੂਤਰ ਦੇ ਵਿੱਚ ਪਰੋ ਕੇ, ਜੋ ਮੇਰੇ ਦਸਵੇਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਨੇ ਸਾਰੇ ਜਾਤਾਂ ਨੂੰ ਇਕੱਠਾ ਕਰਕੇ ਇੱਕੋ ਖੰਡੇ ਬਾਟੇ ਵਿੱਚੋਂ ਪਾਹੁਲ ਛਕਾ ਕੇ ਸਾਨੂੰ ਸਾਰਿਆਂ ਨੂੰ ਇੱਕ ਕੀਤਾ। ਗੁਰੂ ਸਾਹਿਬ ਨੇ ਉਸ ਟਾਈਮ ਖੜੇ ਹੋ ਕੇ ਕਿਹਾ ਸੀ ਕਿ ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਤੋ ਯਾਦ ਕਰੇ ਹਮਰੀ ਗੁਰਿਆਈ। ਇਹ ਸਾਡੇ ਗੁਰੂਆਂ ਦੇ ਸੰਦੇਸ਼ ਨੇ, ਇਹ ਸਾਡੇ ਗ੍ਰੰਥਾਂ ਦੇ ਸੰਦੇਸ਼ ਨੇ, ਕਿਉਂਕਿ ਸਾਨੂੰ ਗੁਰੂਆਂ ਨੇ ਇਹੀ ਸਿਖਾਇਆ ਕਿ ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਉ। ਇਹ ਸਾਡਾ ਸਿਧਾਂਤ ਹੈ। ਪਰ ਇੱਕ ਸਿਰ ਫਿਰਿਆ ਜਿਹੜਾ ਕਿ ਨਾ ਸਿੱਖ ਸਿਧਾਂਤ ਨੂੰ ਜਾਣਦਾ, ਕਿਉਂਕਿ ਬਹੁਤ ਲੰਬਾ ਸਮਾਂ ਹੋ ਗਿਆ ਉਸ ਨੂੰ ਪੰਜਾਬ ਤੋਂ ਬਾਹਰ ਬੈਠੇ ਨੂੰ, ਨਾ ਉਸ ਦੀ ਅਕਲ ਹੈ ਤੇ ਨਾ ਸ਼ਕਲ ਹੈ। ਕਿਉਂਕਿ ਗੁਰੂ ਸਾਹਿਬ ਸਾਨੂੰ ਪੈਰ ਪੈਰ ਤੇ ਫਰਮਾਨ ਕਰਦੇ ਆ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ ਹੈ। ਗੁਰੂ ਸਾਹਿਬ ਸਾਡੇ ਰਹਿਣੀ ਬਹਿਣੀ ਦੀ, ਜੋ ਸਾਡੇ ਧਰਮਾਂ ਦੇ ਵਿੱਚ, ਸਾਡੇ ਸੰਸਕਾਰ ਦੇ ਵਿੱਚ ਜੋ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਸਿੱਖਿਆ ਦਿੱਤੀ ਹੈ, ਇਸ ਉੱਤੇ ਇੱਕ ਵੀ ਪੁਆਇੰਟ ਉੱਤੇ ਉਹ ਜੋ ਅੱਗ ਲਾ ਕੇ ਕਹਿੰਦੇ ਡੱਬੂ ਕੰਧ ਤੇ, ਉਹ ਇੱਕ ਵੀ ਪੁਆਇੰਟ ਦੇ ਉੱਤੇ ਖਰਾ ਨਹੀਂ ਉਤਰਦਾ। ਔਰ ਉਸ ਨੂੰ ਮੈਂ ਸਮਝਦਾ ਕਿ ਪੰਜਾਬ ਆ ਕੇ, ਕਿਉਂਕਿ ਬਹੁਤ ਲੰਬਾ ਸਮਾਂ ਬਾਹਰ ਬੈਠੇ ਨੂੰ ਹੋ ਗਿਆ, ਤੇ ਇੱਕ ਕਾਮਰੇਡਾਂ ਵਾਲੀ ਮੈਨੂੰ ਲੱਗਦਾ ਕਿ ਉਹਦੀ ਸੋਚ, ਜਿਹੜਾ ਕਿ ਇੱਕ ਇਦਾਂ ਦੀ ਸੋਚ ਜਿਹੜੀ ਕਿ ਦੋ ਫਿਰਕਿਆਂ ਨੂੰ ਲੜਾਉਂਦੀ ਹੈ, ਜਿਹੜੀ ਕਿ ਦੋ ਧਰਮਾਂ ਨੂੰ ਆਪਸ ਦੇ ਵਿੱਚ ਪਾੜ ਪਾਉਂਦੀ ਹੈ, ਜਿਹੜੀ ਕਿ ਜਾਤਾਂ ਮਜ਼ਹਬਾਂ ਦੇ ਗੇੜ ਦੇ ਵਿੱਚ ਆਪਸ 'ਚ ਫਸਾ ਕੇ ਲੋਕਾਂ ਨੂੰ ਆਪਸ ਦੇ ਵਿੱਚ ਲੜਾਉਂਦੇ ਆ, ਇਹਨਾਂ ਲੋਕਾਂ ਦੀ ਪੰਜਾਬ ਦੇ ਲੋਕ ਜਿਹੜੇ ਆ ਇਹਨਾਂ ਤੋਂ ਸਖਤ ਨਫ਼ਰਤ ਵੀ ਕਰਦੇ ਆ ਤੇ ਇਹਨਾਂ ਨੂੰ ਚੇਤਾਵਨੀ ਤੇ ਅਸੀਂ ਵਾਰਨਿੰਗ ਵੀ ਦਿੰਨੇ ਆ, ਕਿਉਂਕਿ ਬਾਹਰ ਬੈਠ ਕੇ ਜਿੱਦਾਂ ਦੀਆਂ ਗੱਲਾਂ ਕਰਦਾ, ਜੇ ਹਿੰਮਤ ਹੈ ਤੇ ਪੰਜਾਬ ਦੇ ਵਿੱਚ ਆ ਕੇ ਗੱਲ ਕਰਨ।
ਔਰ ਅਸੀਂ ਇਹਨੂੰ ਦੱਸਣਾ ਚਾਹੁੰਦੇ ਹਾਂ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਸਾਡੇ ਰਹਿਬਰ ਨੇ। ਅਸੀਂ ਚੌਦਾਂ ਤਰੀਕ ਨੂੰ ਉਹਨਾਂ ਦੇ ਜਨਮ ਦਿਹਾੜੇ ਦੇ ਉੱਤੇ ਡੰਡੇ ਤੇ ਝੰਡੇ ਨਾਲ ਉਹਨਾਂ ਦੇ ਬੁੱਤਾਂ ਦੀ ਜਿਹੜੀ ਰਾਖੀ ਕਰਾਂਗੇ। ਅਸੀਂ ਇਦਾਂ ਦੇ ਲੋਕਾਂ ਦੀਆਂ ਗਿੱਦੜ ਭਬਕੀਆਂ ਤੋਂ ਡਰਨ ਵਾਲੇ ਨਹੀਂ ਤੇ ਇਹਨਾਂ ਨੂੰ ਸਖਤ ਚੇਤਾਵਨੀ ਕਿ ਬਾਜ ਆ ਜਾਓ, ਨਹੀਂ ਤਾਂ ਜੋ ਸਾਡਾ ਸਮਾਜ ਹੈ ਉਹ ਇਹਨਾਂ ਦੇ ਨਾਲ ਜੋ ਹਸ਼ਰ ਕਰੇਗਾ, ਇਹ ਮੈਨੂੰ ਲੱਗਦਾ ਕਿ ਉਹ ਅੱਜ ਤੱਕ ਇਤਿਹਾਸ ਦੇ ਵਿੱਚ ਕਿਸੇ ਦਾ ਨਹੀਂ ਹੋਇਆ ਹੋਣਾ। ਔਰ ਮੈਨੂੰ ਇਹ ਵੀ ਗੱਲ ਦੀ ਫੁੱਲ ਯਕੀਨ ਹੈ ਕਿ ਜਿਹੜਾ ਸਾਡਾ ਸਿੱਖ ਸਮਾਜ ਹੈ ਉਹ ਕਦੇ ਵੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਬਾਰੇ ਕੋਈ ਗਲਤ ਬਿਆਨਬਾਜ਼ੀ ਨਹੀਂ ਕਰ ਸਕਦਾ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਜੇ ਉਹ ਸਭ ਤੋਂ ਵੱਧ ਚੰਗਾ ਸਮਝਦੇ ਸੀ ਤਾਂ ਸਿੱਖ ਧਰਮ ਨੂੰ ਸਮਝਦੇ ਸੀ। ਸਿੱਖ ਧਰਮ ਤੋਂ ਬਾਅਦ ਉਹਨਾਂ ਨੇ ਬੁੱਧ ਧਰਮ ਨੂੰ ਅਪਣਾਇਆ। ਤੋ ਇਸ ਲਈ ਅੱਜ ਸਾਡੇ ਪੰਜਾਬ ਦੀ ਇਸ ਫਿਜ਼ਾ ਦੇ ਵਿੱਚ ਜਿਹੜਾ ਇਹ ਨਫ਼ਰਤ ਦੇ ਬੀਜ ਬੀਜਣ ਦੀ ਕੋਸ਼ਿਸ਼ ਕਰ ਰਿਹਾ, ਪੰਜਾਬ ਦੀ ਜ਼ਰਖੇਜ਼ ਧਰਤੀ ਉੱਤੇ ਹਰ ਤਰ੍ਹਾਂ ਦਾ ਬੀਜ ਤਾਂ ਬੀਜਿਆ ਜਾ ਸਕਦਾ, ਪਰ ਨਫ਼ਰਤ ਦਾ ਬੀਜ ਕਦੇ ਵੀ ਨਹੀਂ ਬੀਜਿਆ ਜਾ ਸਕਦਾ। ਸੋ ਇਸ ਲਈ ਅਸੀਂ ਇਹਨੂੰ ਸਖਤ ਸ਼ਬਦਾਂ 'ਚ ਚੇਤਾਵਨੀ ਦਿੰਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਇੱਕ ਸਵਾਲ ਇਹ ਹੈ ਕਿ ਜੇ ਆਪਾਂ ਇੰਨੀ ਖਿਲਾਫਤ ਵੀ ਕਰ ਰਹੇ ਹਾਂ, ਮੋਸਟ ਵਾਂਟਡ 'ਚ ਵੀ ਨਾਂ ਹੈ ਉਸ ਗੁਰਪਤਵੰਤ ਸਿੰਘ ਪੰਨੂ ਦਾ, ਆਪਾਂ ਕੇਂਦਰ ਸਰਕਾਰ ਨਾਲ ਕੋਈ ਗੱਲਬਾਤ ਕਰ ਰਹੇ ਹਾਂ?
ਗਿਆਸਪੁਰਾ ਸਾਹਿਬ,
ਕਿਉਂਕਿ ਮੋਦੀ ਜੀ ਤਾਂ ਜਾ ਰਹੇ ਨੇ ਯੂ ਐਸ ਏ, ਮੋਦੀ ਜੀ ਦਾ ਕੈਨੇਡਾ ਦੇ ਰਿਲੇਸ਼ਨ ਵਧੀਆ ਨਹੀਂ ਹੈਗੇ, ਪਰ ਯੂ ਐਸ 'ਚ ਵੀ ਹੈਗਾ ਪੰਨੂ, ਤੇ ਉਧਰ ਕੁਝ ਗੱਲ ਕਰ ਸਕਣ, ਆਪਾਂ ਕੁਝ ਕਰ ਰਹੇ ਹਾਂ ਇਹਦੇ ਲਈ, ਕੋਈ ਲੈਟਰ ਲਿਖ ਰਹੇ ਹਾਂ ਕੁਝ?
ਬਿਲਕੁਲ, ਪੰਜਾਬ ਸਰਕਾਰ ਸਮੇਂ-ਸਮੇਂ ਦੇ ਉੱਤੇ ਇਹ ਜੋ ਪੰਜਾਬ ਦੇ ਵਿੱਚ ਅੱਗ ਲਾਉਣ ਵਾਲੀਆਂ ਕਾਰਵਾਈਆਂ ਜਾਂ ਗੱਲਾਂ ਕਰ ਰਹੇ ਆ, ਇਹਨਾਂ ਦੇ ਖਿਲਾਫ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹਮੇਸ਼ਾ ਜਦੋਂ ਵੀ ਗੱਲ ਕਰਦੇ ਆ, ਕਿਉਂਕਿ ਜਦੋਂ ਸੁਰੱਖਿਆ ਦਾ ਮੁੱਦਾ ਆਉਂਦਾ ਉਦੋਂ ਹਮੇਸ਼ਾ ਕੇਂਦਰ ਦੇ ਨਾਲ ਗੱਲ ਹੁੰਦੀ ਹੈ। ਤੇ ਮੈਂ ਵੀ ਤੁਹਾਡੇ ਜਰੀਏ, ਪ੍ਰੈਸ ਜਰੀਏ ਕੇਂਦਰ ਨੂੰ ਅਪੀਲ ਕਰਦਾ ਕਿ ਇਦਾਂ ਦੇ ਧਾ ਲੋਕਾਂ ਦੇ ਜਜ਼ਬਾਤਾਂ ਨੂੰ ਭੜਕਾ ਕੇ ਜਿਹੜੇ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਗਿਆਸਪੁਰਾ ਸਾਹਿਬ, ਇਸ ਤੋਂ ਪਹਿਲਾਂ ਵੀ ਦੇਖਿਆ ਗਿਆ ਕਿ ਜਦੋਂ ਵੀ ਗੁਰਪਤਵੰਤ ਸਿੰਘ ਪੰਨੂ ਨੇ ਧਮਕੀ ਦਿੱਤੀ ਹੈ, ਫਿਰ ਭਾਵੇਂ ਉਹ ਸਰਕਾਰੀ ਬਿਲਡਿੰਗਾਂ ਦੇ ਉੱਤੇ ਜਾ ਕੇ ਖਾਲਿਸਤਾਨ ਦਾ ਝੰਡਾ ਲਾਉਣ ਦੀ ਗੱਲ ਹੋਵੇ ਜਾਂ ਫਿਰ ਸਰਕਾਰੀ ਬਿਲਡਿੰਗਸ ਦੇ ਬਾਹਰ ਖਾਲਿਸਤਾਨ ਜ਼ਿੰਦਾਬਾਦ ਲਿਖਣ ਦੀ ਗੱਲ ਹੋਵੇ, ਕਿਤੇ ਨਾ ਕਿਤੇ ਕਿਤੇ ਨਾ ਕੁਝ ਥਾਵਾਂ ਦੇ ਉੱਤੇ ਇਹਨਾਂ ਮਨਸੂਬਿਆਂ ਦੇ ਵਿੱਚ ਕਾਮਯਾਬ ਵੀ ਹੋ ਜਾਂਦੇ ਨੇ। ਤਾਂ ਉਸ ਨੂੰ ਹੁਣ ਕਿਸ ਤਰੀਕੇ ਟਾਲਿਆ ਜਾਏਗਾ? ਕਿਉਂਕਿ ਜੇਕਰ ਵਾਰਨਿੰਗ ਦਿੱਤੀ ਹੈ ਤਾਂ ਆਪ ਤਾਂ ਉਹ ਇੱਥੇ ਆਣੋਂ ਰਿਹਾ, ਪਰ ਉਸ ਦੇ ਗੁਰਗੇ ਜਿਹੜੇ ਇੱਥੇ ਬਹੁਤ ਐਕਟਿਵ ਹੋ ਜਾਂਦੇ।
ਨਹੀਂ, ਦੇਖੋ, ਪੰਨੂ ਸਿਰਫ ਤੇ ਸਿਰਫ ਬੜਕ ਮਾਰਦਾ ਤੇ ਕਹਿੰਦੇ ਆ ਨਾ ਕਿ ਡੱਬੂ ਅੱਗ ਲਾਇਆ ਡੱਬੂ ਕੰਧ ਤੇ, ਇਹਦਾ ਉਹ ਹੁਣ ਤੱਕ ਦਾ ਰਿਕਾਰਡ ਰਿਹਾ।
ਔਰ ਅਸੀਂ ਇਹਨੂੰ ਚੇਤਾਵਨੀ ਦਿੰਦੇ ਹਾਂ, ਸਾਡਾ ਕੱਲਾ ਕੱਲਾ ਵਲੰਟੀਅਰ, ਕੱਲੇ ਕੱਲੇ ਸਾਡੇ MLA ਸਾਹਿਬਾਨ, ਅਸੀਂ ਜੋ ਵੀ ਸਾਡੇ ਸਤਿਕਾਰਯੋਗ ਸਾਡੇ ਰਹਿਬਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਲੱਗੇ ਆ, ਉਹਨਾਂ ਦੇ ਅੱਗੇ ਅਸੀਂ ਉਹਨਾਂ ਨੂੰ ਨਮਨ ਕਰਾਂਗੇ। ਚੌਦਾਂ ਤਰੀਕ ਨੂੰ ਅਸੀਂ ਸਾਰੇ ਜਾਣੇ ਆਪ ਉੱਥੇ ਜਾਵਾਂਗੇ ਤਾਂ ਕਿ ਜਿਹੜਾ ਕੋਈ ਇਦਾਂ ਦਾ ਆਵੇ ਉਹਨੂੰ ਅਸੀਂ ਆਪ ਸਬਕ ਸਿਖਾ ਸਕੀਏ। ਪਰ ਮੈਨੂੰ ਇਸ ਗੱਲ ਦਾ ਯਕੀਨ ਆ ਕਿ ਪੰਜਾਬ ਦੇ ਜਿਹੜੇ ਲੋਕ ਨੇ, ਇਦਾਂ ਦੇ ਲੋਕਾਂ ਨੂੰ ਜਦੋਂ ਮੂੰਹ ਲਾਉਣੋਂ ਹਟ ਜਾਂਦੇ ਆ ਤਾਂ ਫੇਰ ਇਹ ਇਦਾਂ ਦੀਆਂ ਆਪਸ ਦੇ ਵਿੱਚ ਜਾਤੀ ਰੰਜਿਸ਼ਾਂ ਇੱਕ ਦੂਜੇ ਦੇ ਵਿੱਚ ਫੈਲਾ ਕੇ ਆਪਣੇ ਮਨਸੂਬੇ ਸਿੱਧੇ ਕਰਨ ਦੀ ਕੋਸ਼ਿਸ਼ ਕਰਦੇ ਆ। ਔਰ ਮੈਂ ਉਹਨਾਂ ਲੋਕਾਂ ਨੂੰ ਵੀ ਚੇਤਾਵਨੀ ਦਿੰਦਾ ਔਰ ਨੌਜਵਾਨਾਂ ਨੂੰ ਵੀ ਕਹਿਣਾ ਕਿ ਇਹ ਜਿਹੜੇ ਲੋਕ ਨੇ, ਇਹ ਸਿਰਫ ਤੇ ਸਿਰਫ ਸਾਨੂੰ ਇੱਕ ਚਾਰੇ ਵਜੋਂ ਵਰਤ ਰਹੇ ਆ। ਸਾਨੂੰ ਸਾਡੇ ਨਾਂ ਦੇ ਉੱਤੇ ਇਹ ਸਿਰਫ ਤੇ ਸਿਰਫ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਆ। ਇਹ ਲੋਕ ਇਹਨਾਂ ਦੇ ਬਹਿਕਾਵੇ ਦੇ ਵਿੱਚ ਨਾ ਆਉਣ, ਕਿਉਂਕਿ ਇਹਦਾ ਜਿਹੜਾ ਖਮਿਆਜਾ ਵਾ ਉਹ ਸਾਡੇ ਸਤਿਕਾਰਯੋਗ ਨੌਜਵਾਨਾਂ ਨੂੰ ਹੀ ਭੁਗਤਣਾ ਪੈਂਦਾ।
ਗਿਆਸਪੁਰਾ ਸਾਹਿਬ, ਆਪਾਂ ਬਾਹਰਲੇ ਵਿਦੇਸ਼ 'ਚ ਬੈਠੇ ਜਿਹੜੇ ਆਤੰਕੀ ਨੇ ਉਹਨਾਂ ਦੀ ਗੱਲ ਕਰ ਰਹੇ ਹਾਂ, ਜਿਹੜੇ ਭੜਕਾਊ ਭਾ- ਭਾਸ਼ਣ ਦੇ ਰਹੇ ਨੇ ਪੰਜਾਬ ਖਿਲਾਫ ਜਾਂ ਕਮਿਊਨਿਟੀਜ਼ ਖਿਲਾਫ।
ਜਿਹੜੇ
ਦੂਸਰੇ ਪਾਸੇ ਹਰਿਆਣੇ 'ਚ ਵੀ ਕੁਝ ਇਹੋ ਜਿਹੇ ਲੀਡਰਸ ਨੇ ਜਿਹੜੇ ਕਿ ਪੰਜਾਬ ਬਾਰੇ ਗੱਲ ਕਰ ਰਹੇ ਨੇ। ਅਨਿਲ ਵਿਜ ਨੇ ਬਿਆਨ ਦਿੱਤਾ ਕਿ ਪੰਜਾਬ 'ਚ ਤਾਂ ਸਿਰਫ ਚਿੱਟੇ ਦੇ ਜਿਹੜਾ ਹੈਗਾ ਉਹ ਬਿਜ਼ਨਸ ਚੱਲ ਰਿਹਾ, ਹੋਰ ਕੁਝ ਨਹੀਂ ਚੱਲ ਰਿਹਾ। ਉਸ ਤੋਂ ਕਿਵੇਂ ਦੇਖਦੇ ਹੋ ਤੁਸੀਂ, ਕਿਉਂਕਿ ਉਹ ਤੇ ਵੀ ਬਹੁਤ ਰਾਜਨੀਤੀ ਸ਼ੁਰੂ ਹੋ ਗਈ ਹੈ?
ਦੇਖੋ, ਪੰਜਾਬ ਦੇ ਵਿੱਚ ਹਮੇਸ਼ਾ ਹੀ ਅਸੀਂ ਪਿਛਲੇ ਜਦੋਂ ਦੀ ਸਾਡੀ ਸਰਕਾਰ ਆਈ ਆ, ਯੁੱਧ ਨਸ਼ਿਆਂ ਦੇ ਵਿਰੁੱਧ ਜੋ ਛੇੜਿਆ ਹੋਇਆ, ਕੱਲੇ ਕੱਲੇ ਪਿੰਡ ਦੇ ਵਿੱਚ ਕੱਲੇ ਕੱਲੇ ਜਾ ਕੇ ਬੱਚੇ ਨੂੰ ਪੁੱਛ ਲਓ ਕਿ ਅੱਜ ਜੋ ਨਸ਼ੇ ਦੇ ਖਿਲਾਫ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ, ਪਿਛਲੇ ਪਝੱਤਰ ਸਾਲਾਂ ਦੇ ਵਿੱਚ ਨਾ ਕਿਸੇ ਪਾਰਟੀ ਨੇ ਕੀਤਾ ਤੇ ਨਾ ਕਿਸੇ ਸਰਕਾਰ ਨੇ ਕੀਤਾ। ਔਰ ਅਨਿਲ ਵਿਜ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜਾ ਨਸ਼ਾ ਹਰਿਆਣੇ ਰਾਹੀਂ ਪੰਜਾਬ ਦੇ ਵਿੱਚ ਆਉਂਦਾ ਉਸ ਨੂੰ ਰੋਕਿਆ ਜਾਵੇ, ਕਿਉਂਕਿ ਅੱਜ ਜਿਹੜੇ ਹਰਿਆਣਵੀ ਨੌਜਵਾਨ ਜਿਸ ਤਰੀਕੇ ਦੇ ਨਾਲ ਗੈਂਗਸਟਰ ਵਾਰ ਵੱਲ ਵੱਧ ਰਹੇ ਆ, ਉਹਨਾਂ ਨੂੰ ਉਹ ਨੱਥ ਪਾਉਣ। ਪੰਜਾਬ ਦੀ ਜਿਹੜੇ ਸਰਕਾਰ ਆ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਸਮਰੱਥ ਨੇ ਕਿ ਉਹ ਗੈਂਗਸਟਰਵਾਦ ਤੇ ਵੀ ਨੱਥ ਪਾਉਣੀ ਜਾਣਦੇ ਆ ਤੇ ਇਹਨਾਂ ਨਸ਼ੇ ਵਾਲਿਆਂ ਦੇ ਖਿਲਾਫ ਵੀ ਉਹ ਨੱਥ ਪਾਉਣੀ ਜਾਣਦੇ ਆ। ਸੋ ਮੈਂ ਉਹਨਾਂ ਨੂੰ ਕਹਿਣਾ ਕਿ ਇਦਾਂ ਦੇ ਜਿਹੜੇ ਉਹਨਾਂ ਦੇ ਬਿਆਨ ਨੇ ਉਹ ਇਹਨਾਂ ਨੂੰ ਗੁਰੇਜ਼ ਕਰਨ, ਪਹਿਲਾਂ ਆਪਣੀ ਪੀੜ੍ਹੀ ਹੇਠ ਸੋਟਾ ਫੇਰਨ।
ਜਦੋਂ ਵੀ ਅਹ, ਪਤ- ਅਹ, ਪੰਨੂ ਨੇ ਕੋਈ ਧਮਕੀ ਦਿੱਤੀ ਹੈ ਭਾਜੀ, ਉਹ ਹਮੇਸ਼ਾ ਹੀ ਰਾਤ ਨੂੰ ਤੇ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਕਾਰਵਾਈ ਪਾਉਂਦਾ ਹੈਗਾ, ਤੇ ਆਪਾਂ ਰਾਤ ਨੂੰ ਵੀ ਪਹਿਰਾ ਦੇਵਾਂਗੇ ਉੱਥੇ।
ਬਿਲਕੁਲ, ਅਸੀਂ ਚੌਦਾਂ ਤਰੀਕ ਨੂੰ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਬੁੱਤ ਲੱਗੇ ਆ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦੇ, ਉਹਨਾਂ ਸਾਰਿਆਂ ਦੇ ਉੱਤੇ ਅਸੀਂ ਪਹਿਰਾ ਦੇਵਾਂਗੇ ਡੰਡੇ ਤੇ ਝੰਡੇ ਨਾਲ।